ਕਾਂਗਰਸ ਨੇਤਾ Navjot Kaur Sidhu ਦੇ ਇੱਕ ਬਿਆਨ ਨੇ ਪੰਜਾਬ ਦੀ ਰਾਜਨੀਤੀ ਨੂੰ ਗਰਮਾ ਦਿੱਤਾ ਹੈ।
पर सीएम वही बनता है जो पाँच सौ करोड़ का अटैची देता है।
Navjot Kaur Sidhu ਨੇ ਪੰਜਾਬ ਕਾਂਗਰਸ 'ਚ ਚੱਲ ਰਹੇ ਅੰਦਰੂਨੀ ਮਤਭੇਦਾਂ ਨੂੰ ਸਾਰਿਆਂ ਦੇ ਸਾਹਮਣੇ ਖੋਲ੍ਹ ਕੇ ਰੱਖ ਦਿੱਤਾ ਹੈ ਤੇ ਇਸ ਬਿਆਨ ਤੋਂ ਬਾਅਦ Navjot Kaur Sidhu ਨੂੰ ਕਾਂਗਰਸ ਪਾਰਟੀ ਵੱਲੋਂ ਸਸਪੈਂਡ ਵੀ ਕੀਤਾ ਗਿਆ। ਆਪਣੇ ਬਿਆਨ 'ਚ ਉਹਨਾਂ ਨੇ ਕਾਂਗਰਸ ਪਾਰਟੀ ਬਾਰੇ ਵੱਡੇ ਖੁਲਾਸੇ ਕੀਤੇ ਨੇ।
पांच पांच सीएम्स ऑलरेडी बने हुए हैं और वो हराने पे लगे हुए हैं कांग्रेस को। हमारे पास पैसे नहीं है किसी भी पार्टी को देने के लिए,
ਕਿ ਸੀਐਮ ਅਹੁਦੇ ਦੇ ਲਈ ਪੰਜ ਸੌ ਕਰੋੜ ਦੀ ਲੋੜ ਪੈਂਦੀ ਹੈ,
पर सीएम वही बनता है जो पाँच सौ करोड़ का अटैची देता है।
ਅਹੁਦੇ ਕਮਾਏ ਜਾਂਦੇ ਨੇ ਜਾਂ ਫਿਰ ਵੇਚੇ ਜਾਂਦੇ ਨੇ।
हमारे पास पैसे नहीं है किसी भी पार्टी को देने के लिए।
Navjot Kaur Sidhu ਨੇ ਆਪਣੇ ਬਿਆਨ 'ਚ ਕਿਹਾ ਕਿ ਸੀਐਮ ਬਣਨ ਦੇ ਲਈ ਪੰਜ ਸੌ ਕਰੋੜ ਦੀ ਅਟੈਚੀ ਚਾਹੀਦੀ ਹੈ, ਪਰ ਉਹਨਾਂ ਕੋਲ ਪਾਰਟੀ ਨੂੰ ਦੇਣ ਲਈ ਕੋਈ ਪੈਸਾ ਨਹੀਂ ਹੈ।
हमसे किसी ने नहीं की, पर सीएम वही बनता है जो पाँच सौ करोड़ का अटैची देता है। हमारे पास पैसे नहीं है किसी भी पार्टी को देने के लिए।
ਉਹਨਾਂ ਨੇ ਦਾਅਵਾ ਕੀਤਾ ਹੈ ਕਿ ਪਾਰਟੀ 'ਚ ਪੰਜ ਨੇਤਾ ਮੁੱਖ ਮੰਤਰੀ ਅਹੁਦੇ ਦੀ ਦੌੜ 'ਚ ਨੇ ਤੇ ਆਪਣੀ ਪਾਰਟੀ ਦੇ ਖਿਲਾਫ ਹੀ ਕੰਮ ਕਰ ਰਹੇ ਨੇ।
पांच पांच सीएम्स ऑलरेडी बने हुए हैं और वो हराने पे लगे हुए हैं कांग्रेस को।
Navjot Kaur Sidhu ਨੇ ਕਾਂਗਰਸ ਪਾਰਟੀ 'ਚ navjot singh sidhu ਦੀ ਹੁਣ ਦੀ ਤੇ ਭਵਿੱਖ ਦੀ ਸਥਿਤੀ ਨੂੰ ਲੈ ਕੇ ਹੈਰਾਨ ਕਰਨ ਵਾਲੇ ਬਿਆਨ ਦਿੱਤੇ ਨੇ।
मुझे इतनी इनफाइटिंग में लग नहीं रहा navjot sidhu को ये प्रमोट होने देंगे।
ਉਹਨਾਂ ਦੀ ਇਹ ਬਿਆਨਬਾਜ਼ੀ ਪੰਜਾਬ ਕਾਂਗਰਸ ਦੇ ਮੁੱਖ ਨੇਤਾਵਾਂ 'ਚ ਚੱਲ ਰਹੇ ਸੱਤਾ ਸੰਘਰਸ਼ ਤੇ ਗੁੱਟਬਾਜ਼ੀ ਨੂੰ ਉਜਾਗਰ ਕਰਦੀ ਹੈ। ਉਹਨਾਂ ਨੇ ਕਿਹਾ ਕਿ navjot singh sidhu ਭਾਵਨਾਤਮਕ ਤੌਰ ਤੇ ਕਾਂਗਰਸ ਪਾਰਟੀ ਤੇ ਪ੍ਰਿਯੰਕਾ ਗਾਂਧੀ ਦੇ ਨਾਲ ਜੁੜੇ ਹੋਏ ਨੇ, ਪਰ ਗੁੱਟਬਾਜ਼ੀ ਜ਼ਿਆਦਾ ਹੋਣ ਕਰਕੇ ਉਹਨਾਂ ਨੂੰ ਅਹੁਦਾ ਨਹੀਂ ਮਿਲ ਰਿਹਾ।
वो कांग्रेस के साथ अटैच्ड हैं, बहुत ज्यादा प्रियंका जी के साथ अटैचमेंट है। मुझे इतनी इनफाइटिंग में लग नहीं रहा कि कहीं भी navjot sidhu को ये प्रमोट होने देंगे।
ਤੇ ਨਾਲ ਹੀ ਉਹਨਾਂ ਨੇ ਸਿੱਧੂ ਦੇ ਭਵਿੱਖ ਤੇ ਟਿੱਪਣੀ ਕਰਦੇ ਹੋਏ ਕਿਹਾ ਕਿ ਜੇਕਰ ਕੋਈ ਪਾਰਟੀ ਉਹਨਾਂ ਨੂੰ ਮੌਕਾ ਦਿੰਦੀ ਹੈ ਤਾਂ ਅਸੀਂ ਪੰਜਾਬ ਨੂੰ ਫਿਰ ਤੋਂ ਸੋਨਾ ਬਣਾ ਦੇਵਾਂਗੇ। ਤੇ ਇਸ ਦੇ ਨਾਲ ਹੀ ਆਪਣੇ ਬਿਆਨ ਦੇ ਵਿੱਚ ਉਹਨਾਂ ਨੇ ਹੋਰ ਮੁੱਦਿਆਂ ਤੇ ਵੀ ਗੱਲਬਾਤ ਕੀਤੀ ਹੈ।
कोई भी पार्टी उनको ये ताकत दे दे कि वो पंजाब को सुधार सकें, पर हम रिजल्ट्स दे देंगे आपको। पंजाब को हम गोल्डन स्टेट बना देंगे।
Navjot Kaur Sidhu ਦੇ ਇਸ ਬਿਆਨ ਤੋਂ ਬਾਅਦ ਬਹੁਤ ਸਾਰੇ ਲੀਡਰਾਂ ਦੇ ਵੱਲੋਂ ਉਹਨਾਂ ਦੀ ਇਸ ਵਿਵਾਦਿਤ ਬਿਆਨ ਤੇ ਪ੍ਰਤੀਕਿਰਿਆਵਾਂ ਆ ਰਹੀਆਂ ਨੇ। ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਮੈਂ ਸੀਐਮ ਬਣਨ ਦੇ ਲਈ ਪੰਜ ਰੁਪਏ ਵੀ ਨਹੀਂ ਦਿੱਤੇ।
ਮੈਂ ਤਾਂ ਯਾਰ ਮੈਂ ਪੰਜ ਰੁਪਈਏ ਵੀ ਨਹੀਂ ਦਿੱਤੇ ਕਿਸੇ ਨੂੰ।
ਤੇ ਉੱਥੇ ਹੀ ਸਿੱਧੂ ਦੇ ਇਸ ਬਿਆਨ ਤੇ ਸਾਬਕਾ ਕਾਂਗਰਸ ਨੇਤਾ ਸੁਨੀਲ ਜਾਖੜ ਨੇ ਕਿਹਾ ਕਿ ਕਾਂਗਰਸ ਨੇ ਡਾਕੂ ਬਿਠਾਏ ਹੋਏ ਨੇ ਤੇ ਇੱਕ ਨੇਤਾ ਸਾਢੇ ਤਿੰਨ ਸੌ ਕਰੋੜ ਦੇ ਕੇ ਮੁੱਖ ਮੰਤਰੀ ਦੀ ਕੁਰਸੀ ਲਈ ਸੀ।
ਉਹਨਾਂ ਨੇ ਕਿਹਾ ਵੀ ਚੀਫ ਮਿਨਿਸਟਰੀ ਕਿਹੜੀ ਪੁੰਨ ਮਿਲੀ ਹੈ ਸਾਨੂੰ, ਸਾਢੇ ਤਿੰਨ ਸੌ ਕਰੋੜ ਰੁਪਏ ਦੇ ਕੇ ਲਈ ਹੈ।
ਤੇ ਐਮਪੀ ਰਵਨੀਤ ਸਿੰਘ ਬਿੱਟੂ ਨੇ ਵੀ Navjot Kaur Sidhu ਦੇ ਸਸਪੈਂਡ ਹੋਣ ਤੋਂ ਬਾਅਦ ਤੰਜ ਕੱਸਦੇ ਹੋਏ ਕਿਹਾ ਕਿ ਪੰਜਾਬ 'ਚ ਝਾੜੂ ਦੇ ਖਿੰਡਣ ਤੋਂ ਪਹਿਲਾਂ ਹੀ ਕਾਂਗਰਸ ਖਿੰਡ ਗਈ।
ਤੇ ਦੂਜੇ ਪਾਸੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਦਿਮਾਗੀ ਇਲਾਜ ਦੀ ਜ਼ਰੂਰਤ ਡਾਕਟਰ Navjot Kaur Sidhu ਨੂੰ ਨਹੀਂ ਹੈ, ਬਲਕਿ ਕਾਂਗਰਸ ਪਾਰਟੀ ਨੂੰ ਹੈ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਕਾਂਗਰਸ ਸਰਕਾਰ ਦੇ ਕਾਰਜਕਾਲ ਦੇ ਦੌਰਾਨ ਭ੍ਰਿਸ਼ਟਾਚਾਰ ਹੋਇਆ ਹੈ। ਸੁਨੀਲ ਜਾਖੜ ਨੂੰ ਵੀ ਪਤਾ ਹੈ ਕਿ ਕਾਂਗਰਸ ਪਾਰਟੀ 'ਚ ਕਿਵੇਂ ਭ੍ਰਿਸ਼ਟਾਚਾਰ ਹੁੰਦਾ ਸੀ। Navjot Kaur Sidhu ਦੇ ਇਸ ਬਿਆਨ ਤੋਂ ਬਾਅਦ ਇਹ ਸਪਸ਼ਟ ਹੁੰਦਾ ਹੈ ਕਿ ਕਾਂਗਰਸ ਪਾਰਟੀ ਪੂਰੀ ਤਰ੍ਹਾਂ ਕਰਪਟ ਹੈ ਤੇ ਕਿਸੇ ਵੀ ਸਟੇਟ 'ਚ ਮੁੱਖ ਮੰਤਰੀ ਦਾ ਅਹੁਦਾ ਉਸ ਨੂੰ ਹੀ ਮਿਲਦਾ ਹੈ ਜੋ ਪੰਜ ਸੌ ਕਰੋੜ ਰੁਪਏ ਦਾ ਬਰੀਫ ਕੇਸ ਗਾਂਧੀ ਪਰਿਵਾਰ ਨੂੰ ਦਿੰਦਾ ਹੈ। ਇਸ ਤੋਂ ਇਹ ਸਾਫ਼ ਹੁੰਦਾ ਹੈ ਕਿ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਦਾ ਜੋ ਮਾਡਲ ਹੈ, ਉਹ ਪੂਰਾ ਭ੍ਰਿਸ਼ਟਾਚਾਰ ਦਾ ਮਾਡਲ ਹੈ, ਜਿਸ 'ਚ ਉਹ ਆਪਣੇ ਖੁਦ ਦੇ ਵਰਕਰ ਨੂੰ ਹੀ ਲੁੱਟ ਰਹੇ ਨੇ। ਇਸ ਲਈ ਹੀ ਦੇਸ਼ ਦੀ ਜਨਤਾ ਸੋਚਦੀ ਸੀ ਕਿ ਇੰਨੀ ਵਾਰ ਹਾਰਨ ਦੇ ਬਾਅਦ ਵੀ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਦੇ ਸਟੈਂਡਰਡ ਆਫ ਲਿਵਿੰਗ 'ਚ ਫਰਕ ਕਿਉਂ ਨਹੀਂ ਪਿਆ। ਇਸ ਬਿਆਨ ਤੇ ਤੁਹਾਡੇ ਕੀ ਵਿਚਾਰ ਨੇ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।